ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਅੱਜ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ ਥੱਪੜ ਦੀ ਸੱਟ, ਜਿਸ ਨੂੰ ਲਿਖਿਆ ਹੈ ਜੀ ਅਮਨਦੀਪ ਕੌਰ ਜੀ ਨੇ। ਬਹੁਤ ਹੀ ਸੋਹਣੀ ਰਚਨਾ ਹੈ। ਉਮੀਦ ਹੈ ਤੁਹਾਨੂੰ ਇਹ ਕਹਾਣੀ ਬਹੁਤ ਪਸੰਦ ਆਵੇਗੀ। ਥੱਪੜ ਜੋ ਗੱਲ੍ਹ ਤੇ ਦੁੱਖ ਲਾਵੇ, ਕੀ ਉਸ ਨੂੰ ਥੱਪੜ ਕਹਿੰਦੇ ਨੇ? ਨਹੀਂ, ਕੁਝ ਥੱਪੜ ਮਨ ਤੇ ਵੀ ਪੈਂਦੇ ਨੇ, ਜਿਨ੍ਹਾਂ ਦੀ ਕੋਈ ਆਵਾਜ਼ ਨਹੀਂ ਆਉਂਦੀ, ਪਰ ਜ਼ਖਮ ਡੂੰਘੇ ਦੇ ਜਾਂਦੇ ਨੇ। ਕੁਝ ਇਸ ਤਰ੍ਹਾਂ ਦੀ ਕਹਾਣੀ ਅੱਜ ਮੈਂ ਲੈ ਕੇ ਹਾਜ਼ਰ ਹੋਈ ਹਾਂ। ਸੰਦੀਪ ਕੌਰ ਵਿਆਹ ਕੇ ਆਪਣੇ ਸਹੁਰੇ ਘਰ ਆ ਗਈ ਸੀ। ਉਹ ਗਰੀਬ ਪਰਿਵਾਰ ਦੀ ਕੁੜੀ ਸੀ। ਉਹ ਦਹੇਜ ਵਿੱਚ ਕੁਝ ਨਹੀਂ ਲੈ ਕੇ ਆਈ ਸੀ, ਕਿਉਂਕਿ ਉਸ ਦਾ ਰਿਸ਼ਤਾ ਹੋਣ ਤੋਂ ਪਹਿਲਾਂ ਮੁੰਡੇ ਵਾਲਿਆਂ ਨੇ ਆਖਿਆ ਸੀ ਕਿ ਉਹਨਾਂ ਨੂੰ ਸਿਰਫ ਕੁੜੀ ਚਾਹੀਦੀ ਹੈ, ਸੋਹਣੀ ਸੁਨੱਖੀ ਤੇ ਕੰਮ ਕਰਨ ਵਾਲੀ। ਸੰਦੀਪ ਇਹ ਸੋਚ ਕੇ ਹਰ ਕੰਮ ਹੱਸਦੇ ਹੱਸਦੇ ਕਰ ਦਿੰਦੀ ਕਿ ਕੋਈ ਉਸਨੂੰ ਟੋਕ ਨਾ ਦੇਵੇ। ਹੌਲੀ ਹੌਲੀ ਉਸਨੇ ਘਰ ਦਾ ਸਾਰਾ ਕੰਮ ਸਾਂਭ ਲਿਆ। ਉਸ ਦਾ ਇੱਕੋ ਅਰਮਾਨ ਸੀ ਅੱਗੇ ਪੜ੍ਹਨ ਦਾ, ਪਰ ਉਸਦੇ ਘਰ ਵਾਲੇ ਨੇ ਉਸਨੂੰ ਸਾਫ਼ ਮਨ੍ਹਾ ਕਰ ਦਿੱਤਾ ਪੜ੍ਹਾਈ ਬਾਰੇ ਕਿ ਅੱਗੇ ਨਹੀਂ ਪੜ੍ਹਨਾ ਹੋਰ। ਉਹਨੂੰ ਦਿਲੋਂ ਦੁੱਖ ਹੋਇਆ, ਪਰ ਉਹ ਕਰ ਵੀ ਕੀ ਸਕਦੀ ਸੀ। ਉਹ ਚੁੱਪ ਹੋ ਗਈ। ਉਸ ਦੇ ਵਿਆਹ ਨੂੰ ਤਿੰਨ ਮਹੀਨੇ ਹੋ ਗਏ ਸੀ। ਉਸ ਦੀ ਪੇਕੇ ਵਾਲੀ ਮੰਮੀ ਬਿਮਾਰ ਹੋ ਗਈ। ਸੰਦੀਪ ਦੀ ਭੈਣ ਉਸ ਤੋਂ ਕਾਫੀ ਛੋਟੀ ਸੀ। ਉਸ ਨੂੰ ਘਰ ਸੰਭਾਲਣਾ ਨਹੀਂ ਸੀ ਆਉਂਦਾ। ਸੰਦੀਪ ਦੇ ਮਾਂ-ਬਾਪ ਨੇ ਕੁਝ ਦਿਨਾਂ ਲਈ ਉਸ ਨੂੰ ਬੁਲਾ ਲਿਆ, ਕਿਉਂਕਿ ਮਾਂ ਬਿਮਾਰ ਸੀ। ਸੰਦੀਪ ਨੇ ਆਪਣੇ ਪਤੀ ਨੂੰ ਪੇਕੇ ਜਾਣ ਬਾਰੇ ਪੁੱਛਿਆ ਤਾਂ ਉਸਨੇ ਘਰ ਵਾਲੇ ਨੇ ਕਿਹਾ ਕਹਿ ਦਿੱਤਾ ਕਿ ਮੰਮੀ ਕੋਲੋਂ ਪੁੱਛ। ਤਾਂ ਸੰਦੀਪ ਨੇ ਸੱਸ ਉਸਦੀ ਬੁੜਬੁੜ ਕਰਨ ਲੱਗ ਪਈ। ਉਸਦੇ ਬਹੁਤ ਮਿੰਨਤਾਂ ਕਰਨ ਤੇ ਉਸਨੂੰ ਪੇਕੇ ਜਾਣ ਤਾਂ ਦੇਤਾ ਉਹਨਾਂ ਨੇ। ਸੰਦੀਪ ਆਪਣੇ ਪੇਕੇ ਚਲੀ ਤਾਂ ਗਈ। ਉਸਨੇ ਆਪਣੇ ਪੇਕੇ ਘਰ ਵੀ ਕੋਈ ਗੱਲ ਨਾ ਕਰੀ, ਹਮੇਸ਼ਾ ਹੱਸਦੀ ਰਹਿੰਦੀ। ਜਦੋਂ ਕੋਈ ਗੁਆਂਢੀ ਜਾਂ ਉਸਦੇ ਸ਼ਰੀਕ ਕੋਈ ਵੀ ਕੁਝ ਪੁੱਛਦਾ ਕਿ ਸਹੁਰੇ ਕਿਵੇਂ ਐ ਤੇਰੇ ਪੁੱਤ, ਤੂੰ ਦੱਸ, ਤਾਂ ਸਭ ਨੂੰ ਕਹਿੰਦੀ, ਬਹੁਤ ਵਧੀਆ ਨੇ ਜੀ। ਉਸਨੂੰ ਪੇਕੇ ਘਰ ਆਈ ਨੂੰ ਅਜੇ ਛੇ ਦਿਨ ਹੋਏ ਸੀ ਤੇ ਉਸਦੀ ਮਾਂ ਤੇ ਭੈਣ ਅਜੇ ਠੀਕ ਵੀ ਨਹੀਂ ਸੀ ਹੋਈਆਂ। ਸੰਦੀਪ ਦੇ ਪਤੀ ਰਮਨ ਦਾ ਫੋਨ ਆ ਗਿਆ, ਸੰਦੀਪ, ਮੈਂ ਤੈਨੂੰ ਕੱਲ੍ਹ ਨੂੰ ਲੈਣ ਆ ਰਿਹਾ, ਮੰਮੀ ਨੂੰ ਕੰਮ ਦਾ ਔਖਾ ਹੈ। ਇੰਨਾ ਕਹਿ ਕੇ ਰਮਨ ਨੇ ਫੋਨ ਕੱਟ ਦਿੱਤਾ ਤਾਂ ਸੰਦੀਪ ਨੇ ਦੁਬਾਰਾ ਰਮਨ ਨੂੰ ਫੋਨ ਕੀਤਾ ਤੇ ਕਹਿਣ ਲੱਗੀ, ਜੀ ਮੰਮੀ ਹਲੇ ਠੀਕ ਨਹੀਂ ਹੋਈ, ਮੰਮੀ ਨੂੰ ਦੇਖਭਾਲ ਦੀ ਲੋੜ ਹੈ ਤੇ ਡੈਡੀ ਤੇ ਮੇਰੇ ਭਰਾਵਾਂ ਨੂੰ ਰੋਟੀ ਨਹੀਂ ਬਣਾਉਣੀ ਆਉਂਦੀ। ਮੈਨੂੰ ਹਲੇ ਕੁਝ ਦਿਨ ਹੋਰ ਰਹਿਣ ਦਿਓ। ਉਸਦੇ ਪਤੀ ਨੇ ਸਾਫ਼ ਮਨ੍ਹਾ ਕਰ ਦਿੱਤਾ। ਦੂਸਰੇ ਹੀ ਐਤ ਦੂਸਰੇ ਦਿਨ ਦੀ ਐਤਵਾਰ ਸੀ। ਉਸਦਾ ਪਤੀ ਉਸਨੂੰ ਸਵੇਰੇ ਹੀ ਲੈਣ ਆ ਗਿਆ। ਸੰਦੀਪ ਉਸ ਦਿਨ ਬਹੁਤ ਬੇਬਸ, ਲਾਚਾਰ ਮਹਿਸੂਸ ਮਹਿਸੂਸ ਕਰ ਰਹੀ ਸੀ। ਉਸ ਨੂੰ ਉਹ ਦਿਨ ਯਾਦ ਆ ਰਹੇ ਸੀ ਕਿ ਕਿਵੇਂ ਜਦੋਂ ਉਹ ਬਿਮਾਰ ਹੁੰਦੀ ਸੀ ਤਾਂ ਉਸਦਾ ਪਿਤਾ ਉਸਨੂੰ ਰਾਤ ਨੂੰ ਵੀ ਡਾਕਟਰ ਕੋਲ ਲੈ ਕੇ ਜਾਇਆ ਕਰਦਾ ਸੀ ਤੇ ਉਸਦੀ ਮਾਂ ਉਸਦੀ ਕਿਵੇਂ ਸੇਵਾ ਕਰਦੀ ਸੀ।
ਪਰ ਅੱਜ ਉਸ ਦਾ ਹੱਕ ਸੀ ਕਿ ਉਹ ਆਪਣਾ ਧੀ ਹੋਣ ਦਾ ਫਰਜ਼ ਨਿਭਾਵੇ, ਪਰ ਉਸ ਤੋਂ ਇਹ ਵੀ ਹੱਕ ਖੋਹ ਲਿਆ ਗਿਆ। ਉਹ ਹੁਣ ਬਹੁਤ ਉਦਾਸ ਮਨ ਨਾਲ ਰਮਨ ਨਾਲ ਸਹੁਰੇ ਆ ਗਈ। ਉਸ ਦਾ ਮਨ ਬਹੁਤ ਦੁਖੀ ਸੀ, ਪਰ ਉਸ ਨੂੰ ਸਮਝਣ ਵਾਲਾ ਉਸ ਘਰ ਵਿੱਚ ਕੋਈ ਨਹੀਂ ਸੀ। ਉਸ ਨੂੰ ਇੰਜ ਲੱਗ ਰਿਹਾ ਸੀ ਜਿਵੇਂ ਉਸ ਨੂੰ ਕਿਸੇ ਨੇ ਬਹੁਤ ਮਾਰਿਆ ਹੋਵੇ, ਕਿਉਂਕਿ ਉਸ ਦਾ ਮਨ ਉਦਾਸ ਸੀ ਤੇ ਜਦੋਂ ਮਨ ਦੀ ਮਨ ਉਦਾਸ ਹੋਵੇ ਤਾਂ ਕੁਝ ਚੰਗਾ ਨਹੀਂ ਲੱਗਦਾ। ਉਹ ਸਭ ਕੰਮ ਕਰ ਰਹੀ ਸੀ, ਪਰ ਉਸ ਦਾ ਮਨ ਆਪਣੇ ਪੇਕੇ ਹੀ ਸੀ। ਉਸ ਦੇ ਪਤੀ ਨੇ ਉਸ ਨੂੰ ਕੁਝ ਨਹੀਂ ਪੁੱਛਿਆ ਕਿ ਸੰਦੀਪ, ਤੂੰ ਉਦਾਸ ਕਿਉਂ ਐ? ਉਲਟਾ ਕਿਹਾ, ਐਂ ਕਿਉਂ ਮੂੰਹ ਬਣਾਇਆ, ਤੈਨੂੰ ਕੀ ਕੁੱਟਿਆ ਕਿਸੇ ਨੇ? ਕੋਈ ਕੁਝ ਕਹਿੰਦਾ ਤਾਂ ਨਹੀਂ ਤੈਨੂੰ? ਸੰਦੀਪ ਨੇ ਰਮਨ ਨੂੰ ਅੱਗਿਓਂ ਕੁਝ ਨਾ ਕਿਹਾ ਤੇ ਉਹ ਚੁੱਪ ਕਰਕੇ ਸੌਂ ਗਈ। ਅਗਲਾ ਦਿਨ ਚੜ੍ਹਿਆ, ਸਭ ਉਵੇਂ ਦਾ ਹੀ ਸੀ। ਇਸ ਤਰ੍ਹਾਂ ਤਿੰਨ ਮਹੀਨੇ ਹੋਰ ਗੁਜ਼ਰ ਗਏ। ਹੁਣ ਸੰਦੀਪ ਦੇ ਵਿਆਹ ਨੂੰ ਛੇ ਮਹੀਨੇ ਹੋ ਗਏ ਸੀ। ਇੱਕ ਦਿਨ ਸੁਬਾਹ ਉੱਠਣ ਤੇ ਸੰਦੀਪ ਦਾ ਜੀ ਕੱਚਾ ਹੋ ਰਿਹਾ ਸੀ। ਉਸ ਨੂੰ ਚੱਕਰ ਵੀ ਆ ਰਹੇ ਸੀ। ਉਸ ਨੇ ਕਿਸੇ ਨੂੰ ਕੁਝ ਨਾ ਕਿਹਾ, ਪਰ ਉਸ ਦੀ ਤਬੀਅਤ ਵਿਗੜਦੀ ਗਈ। ਸ਼ਾਮ ਨੂੰ ਉਸ ਨੂੰ ਉਲਟੀ ਆਈ ਤਾਂ ਉਸ ਦਾ ਪਤੀ ਰਮਨ ਉਸ ਨੂੰ ਡਾਕਟਰ ਕੋਲ ਲੈ ਗਿਆ ਤਾਂ ਪਤਾ ਲੱਗਿਆ ਉਹ ਗਰਭਵਤੀ ਹੈ। ਘਰ ਵਿੱਚ ਖੁਸ਼ੀ ਦਾ ਮਾਹੌਲ ਸੀ। ਹਰ ਇੱਕ ਔਰਤ ਜਦੋਂ ਗਰਭਵਤੀ ਹੁੰਦੀ ਹੈ ਤਾਂ ਪਹਿਲੇ ਤਿੰਨ ਮਹੀਨੇ ਜ਼ਿਆਦਾ ਔਖੇ ਹੁੰਦੇ ਨੇ। ਉਹਨਾਂ ਤਿੰਨ ਮਹੀਨੇ ਬਹੁਤ ਦੇਖਭਾਲ ਦੀ ਲੋੜ ਹੁੰਦੀ ਹੈ। ਪਰ ਸੰਦੀਪ ਨੂੰ ਨਹੀਂ ਸੀ ਪਤਾ ਕੀ ਹੋਣਾ ਹੈ। ਉਸ ਨੂੰ ਉਲਟੀ ਆਉਣਾ ਰੋਜ਼ ਦਾ ਕੰਮ ਹੋ ਗਿਆ। ਗਾਇਨੀ ਨੇ ਉਸ ਨੂੰ ਕੁਝ ਦਵਾਈ ਨਿਯਮਤ ਖਾਣ ਨੂੰ ਸਲਾਹ ਦਿੱਤੀ। ਉਹ ਦਵਾਈ ਖਾ ਰਹੀ ਸੀ। ਉਹ ਜਦ ਖਾਣਾ ਬਣਾਉਂਦੀ ਤਾਂ ਮਹਿਕ ਨਾਲ ਉਸ ਨੂੰ ਉਲਟੀ ਆ ਜਾਂਦੀ। ਪਰ ਉਹ ਕਿਸੇ ਨੂੰ ਕੁਝ ਨਾ ਕਹਿੰਦੀ। ਇੱਕ ਦਿਨ ਉਸ ਦਾ ਜੀ ਜ਼ਿਆਦਾ ਕੱਚਾ ਹੋ ਰਿਹਾ ਸੀ। ਉਸ ਨੂੰ ਰੋਟੀ ਬਣਾਉਂਦੀ ਨੂੰ ਉਲਟੀ ਆ ਗਈ ਤਾਂ ਉਸਨੇ ਆਪਣੀ ਸੱਸ ਮਾਂ ਨੂੰ ਕਿਹਾ, ਮੰਮੀ ਜੀ, ਮੈਂ ਲਗਭਗ ਰੋਟੀ ਬਣਾ ਦਿੱਤੀ ਹੈ, ਦੋ ਫੁਲਕੇ ਰਹਿ ਗਏ ਨੇ, ਤੁਸੀਂ ਬਣਾ ਦਿਓ, ਮੇਰੇ ਤੋਂ ਖੜ੍ਹਾ ਨਹੀਂ ਹੋਇਆ ਜਾ ਰਿਹਾ। ਉਸ ਦੀ ਗੱਲ ਪੂਰੀ ਹੋਣ ਤੋਂ ਬਾਅਦ ਹੀ ਉਸ ਦੀ ਸੱਸ ਬੋਲੀ, ਹਮ ਦੇਖ ਖੇਖਣ ਕੀ ਕਰਦੀ ਐ, ਅਸੀਂ ਵੀ ਜਵਾਕ ਜੰਮੇ ਐ, ਸਾਨੂੰ ਤਾਂ ਕਦੇ ਨਹੀਂ ਉਲਟੀ ਆਈ ਸੀ। ਸੰਦੀਪ ਚੁੱਪ ਕਰ ਗਈ। ਉਸ ਨੇ ਤਿੰਨ ਮਹੀਨੇ ਚੱਜ ਨਾਲ ਰੋਟੀ ਵੀ ਨਹੀਂ ਖਾਧੀ। ਉਹ ਤਰਸਦੀ ਰਹਿੰਦੀ ਕਿ ਕੋਈ ਉਸ ਨੂੰ ਰੋਟੀ ਆਪਣੇ ਹੱਥ ਦੀ ਬਣਾ ਕੇ ਖਵਾ ਦੇ। ਚਲੋ, ਇਹ ਤਾਂ ਸ਼ਾਇਦ ਬਹੁਤ ਕੁੜੀਆਂ ਨਾਲ ਹੋਇਆ ਹੋਣਾ। ਔਖੇ ਸੌਖੇ ਤਿੰਨ ਮਹੀਨੇ ਲੰਘ ਗਏ। ਹੁਣ ਸੰਦੀਪ ਦਾ ਚੌਥਾ ਮਹੀਨਾ ਸ਼ੁਰੂ ਹੋ ਗਿਆ ਸੀ। ਹੁਣ ਉਸ ਦਾ ਜੀ ਵੀ ਨਹੀਂ ਕੱਚਾ ਹੁੰਦਾ ਸੀ ਤੇ ਸਬਜ਼ੀ ਤੇ ਆਟੇ ਦੀ ਖੁਸ਼ਬੂ ਚੜ੍ਹਨ ਤੋਂ ਹਟ ਗਈ ਸੀ।
ਉਹ ਸਕੂਲ ਟਾਈਮ ਖਿਡਾਰੀ ਰਹਿ ਚੁੱਕੀ ਸੀ। ਸਰੀਰਕ ਤੌਰ ਤੇ ਮਜ਼ਬੂਤ ਹੋਣ ਕਰਕੇ ਉਸਨੂੰ ਗਰਭ ਅਵਸਥਾ ਦੌਰਾਨ ਕੋਈ ਤਕਲੀਫ ਨਹੀਂ ਸੀ। ਉਹ ਪਹਿਲਾਂ ਵਾਂਗ ਸਭ ਕੁਝ ਕੰਮ ਕਰਦੀ ਸੀ। ਉਸਦਾ ਪਤੀ ਹੁਣ ਕਈ ਵਾਰ ਜਦੋਂ ਉਹ ਰੋਟੀ ਬਣਾਉਂਦੀ ਤਾਂ ਸਭ ਨੂੰ ਰੋਟੀ ਪਾ ਕੇ ਦੇ ਦਿੰਦੀ ਤੇ ਕਈ ਵਾਰ ਰਾਤ ਨੂੰ ਦੁੱਧ ਵੀ ਗਰਮ ਕਰਕੇ ਦੇ ਦਿੰਦਾ ਸੀ। ਪਰ ਉਸਦੇ ਘਰਦਿਆਂ ਤੋਂ ਇਹ ਵੀ ਬਰਦਾਸ਼ਤ ਨਾ ਹੋਇਆ। ਸਭ ਰਮਨ ਨੂੰ ਘਰਵਾਲੀ ਦਾ ਗੁਲਾਮ ਕਹਿਣ ਲੱਗ ਪਏ। ਸੰਦੀਪ ਨੇ ਇਹ ਦੇਖ ਕੇ ਰਮਨ ਨੂੰ ਉਸਦੀ ਮਦਦ ਕਰਨ ਤੋਂ ਮਨ੍ਹਾ ਕਰ ਦਿੱਤਾ। ਉਹ ਆਪ ਹੀ ਸਭ ਕੁਝ ਕਰਦੀ। ਜ਼ਰੂਰੀ ਨਹੀਂ ਜੋ ਗੱਲ੍ਹ ਤੇ ਸੱਟ ਲਾਵੇ ਉਸਨੂੰ ਹੀ ਥੱਪੜ ਕਹਿੰਦੇ ਨੇ। ਕਿੰਨੀਆਂ ਹੀ ਔਰਤਾਂ ਨੇ ਜਿਨ੍ਹਾਂ ਦੇ ਦਿਲ ਨੂੰ ਹਰ ਰੋਜ਼ ਦੁਖਾਇਆ ਜਾਂਦਾ ਹੈ। ਰੋਜ਼ ਉਹਨਾਂ ਦੇ ਦਿਲ ਤੇ ਦਿਮਾਗ ਤੇ ਸੱਟ ਲੱਗਦੀ ਹੈ। ਫਿਰ ਵੀ ਲੋਕ ਕਹਿ ਦਿੰਦੇ ਨੇ ਕਿ ਅਸੀਂ ਤਾਂ ਅੱਜ ਕੱਲ੍ਹ ਅੱਜ ਤੱਕ ਕਦੇ ਕੁੱਟਿਆ ਨਹੀਂ ਤੈਨੂੰ। ਸੰਦੀਪ ਗਰਭ ਅਵਸਥਾ ਦੌਰਾਨ ਪੰਜਵਾਂ ਮਹੀਨਾ ਸ਼ੁਰੂ ਹੋ ਗਿਆ ਸੀ। ਪਹਿਲਾਂ ਤਾਂ ਉਸਦਾ ਪੇਟ ਖੁੱਲ੍ਹੇ ਕੱਪੜਿਆਂ ਵਿੱਚ ਲੁਕ ਜਾਂਦਾ ਸੀ, ਪਰ ਹੁਣ ਉਸਦਾ ਪੇਟ ਜ਼ਿਆਦਾ ਦਿਖਣ ਲੱਗ ਪਿਆ ਸੀ। ਬੱਚਾ ਹੁਣ ਉਸਦੇ ਹਲਕੀ ਲੱਤ ਵੀ ਮਾਰਦਾ ਸੀ। ਉਸ ਨੂੰ ਬੱਚੇ ਦੀ ਹਿੱਲ-ਜੁਲ ਵੀ ਮਹਿਸੂਸ ਹੁੰਦੀ ਸੀ। ਉਹ ਆਪਣੇ ਬੱਚੇ ਨੂੰ ਲੈ ਕੇ ਨਵੇਂ ਸੁਪਨੇ ਵੇਖਦੀ, ਕਦੇ ਕੁਝ ਸੋਚਦੀ ਤੇ ਕਦੇ ਕੁਝ। ਵਿਹਲੇ ਟਾਈਮ ਕਥਾ ਸੁਣਦੀ ਰਹਿੰਦੀ। ਇੱਕ ਦਿਨ ਅਚਾਨਕ ਉਸਦੀ ਸੱਸ ਨੇ ਗੱਲ ਛੇੜ ਲਈ। ਸੰਦੀਪ ਨੂੰ ਬੁਲਾ ਕੇ ਪ੍ਰਸ਼ਨ ਪੁੱਛਣ ਲੱਗੀ, ਤੇਰਾ ਕੀ ਖਾਣ ਨੂੰ ਮਨ ਕਰਦਾ ਏ, ਮਿੱਠਾ ਜਾਂ ਨਮਕੀਨ? ਸੰਦੀਪ ਬੋਲੀ, ਨਮਕੀਨ ਮੰਮੀ ਜੀ। ਉਸਦੀ ਸੱਸ ਨੇ ਮੱਥੇ ਤੇ ਹੱਥ ਮਾਰਦੇ ਹੋਏ ਕਿਹਾ, ਮੇਰੀ ਭੈਣ ਨੂੰ ਨੂੰ ਨਾ ਤਾਂ ਮਿੱਠਾ ਖਾਣ ਨੂੰ ਜੀਅ ਕਰਦਾ ਸੀ, ਉਸਦੇ ਮੁੰਡਾ ਹੋਇਆ, ਤੇ ਹੋਰ ਆਸ ਗੁਆਂਢ ਦੀਆਂ ਗੱਲਾਂ ਕਰਦੀਆਂ, ਜਿਨ੍ਹਾਂ ਦੇ ਮੁੰਡੇ ਹੋਏ ਉਹਨਾਂ ਦਾ ਨਮਕ ਨਮਕ ਖਾਣ ਨੂੰ ਜੀਅ ਕਰਦਾ। ਫਿਰ ਅਚਾਨਕ ਉਹ ਚੁੱਪ ਗਈ ਤੇ ਰੁਕ ਕੇ ਬੋਲੀ ਕਿ ਮੈਨੂੰ ਵੀ ਪੋਤਾ ਹੀ ਚਾਹੀਦਾ। ਇੰਨਾ ਸੁਣ ਕੇ ਸੰਦੀਪ ਨੇ ਹਿੰਮਤ ਕਰਕੇ ਕਹਿ ਦਿੱਤਾ ਕਿ ਮੰਮੀ ਜੀ, ਇਹ ਤਾਂ ਰੱਬ ਦੀ ਮਰਜ਼ੀ ਹੈ ਕਿ ਉਹਨੇ ਕਿਹੜਾ ਜੀਅ ਦੇਣਾ, ਮੁੰਡਾ ਜਾਂ ਕੁੜੀ। ਮੈਨੂੰ ਵੀ ਕੁੜੀ ਤੇ ਉਹ ਮੁੰਡੇ 'ਚ ਕੋਈ ਫਰਕ ਨਹੀਂ ਪੈਂਦਾ। ਰਮਨ ਵੀ ਕੁੜੀ ਮੁੰਡੇ ਵਿੱਚ ਫਰਕ ਨਹੀਂ ਸੀ ਕਰਦੇ, ਪਰ ਉਸਦੀ ਸੱਸ ਨੂੰ ਇਹ ਬਰਦਾਸ਼ਤ ਨਹੀਂ ਹੋਇਆ ਕਿ ਸੰਦੀਪ ਉਸਨੂੰ ਅੱਗਿਓਂ ਜਵਾਬ ਦੇਵੇ। ਉਸਨੇ ਗੁੱਸੇ ਵਿੱਚ ਆਈ ਨੇ ਸੰਦੀਪ ਨੂੰ ਕਹਿ ਦਿੱਤਾ, ਜਾ ਕੋਠੇ ਤੇ ਕੱਪੜੇ ਸੁੱਕਣੇ ਪਾ ਕੇ ਆ। ਸ਼ਾਮ ਨੂੰ ਜਦੋਂ ਰਮਨ ਘਰ ਆਉਂਦਾ ਹੈ ਤਾਂ ਰਮਨ ਦੀ ਮਾਂ ਉਸ ਨੂੰ ਕਹਿੰਦੀ ਹੈ, ਅੱਜ ਤੇਰੀ ਘਰਵਾਲੀ ਨੇ ਮੈਨੂੰ ਪੁੱਠਾ ਜਵਾਬ ਦਿੱਤਾ, ਸਮਝਾ ਲੈ ਉਹਨੂੰ, ਅੱਗੇ ਤੋਂ ਮੇਰੇ ਅੱਗੇ ਨਾ ਬੋਲੇ, ਨਹੀਂ ਤਾਂ ਮੈਂ ਅੱਡ ਕਰ ਦੇਣਾ ਸੋਨੂੰ। ਕੁਝ ਕੰਮ ਨੂੰ ਥਕਾਵਟ ਸੀ ਤੇ ਕੁਝ ਘਰ ਆਉਂਦੇ ਸਾਰ ਹੀ ਉਸਦੀ ਮਾਂ ਨੇ ਅੱਡ ਅੱਡ ਕਰਨ ਦੀ ਧਮਕੀ ਦੇ ਦਿੱਤੀ। ਰਮਨ ਨੇ ਸੰਦੀਪ ਤੋਂ ਬਿਨਾਂ ਕੁਝ ਪੁੱਛੇ ਸਾਰਾ ਗੁੱਸਾ ਉਸ ਤੇ ਉਤਾਰ ਦਿੱਤਾ। ਉਸ ਦਿਨ ਰਮਨ ਵੀ ਗੁੱਸੇ 'ਚ ਬਿਨਾਂ ਰੋਟੀ ਖਾਧੇ ਹੀ ਸੌਂ ਗਿਆ ਤੇ ਸੰਦੀਪ ਵੀ ਅੱਧੀ ਰਾਤ ਤੱਕ ਰੋਂਦੀ ਦੀ ਲੰਘ ਗਈ ਤੇ ਉਸਨੂੰ ਪਤਾ ਨਾ ਲੱਗਿਆ ਕਿ ਬਾਅਦ ਵਿੱਚ ਉਸਨੂੰ ਕਦੋਂ ਨੀਂਦ ਆ ਗਈ। ਕੁਝ ਦਿਨ ਇਸ ਤਰ੍ਹਾਂ ਹੀ ਲੰਘ ਗਏ। ਹੁਣ ਸੰਦੀਪ ਦੀ ਸੱਸ ਪੋਤਾ ਹੀ ਚਾਹੁੰਦੀ ਸੀ। ਇਵੇਂ ਦਿਨ 'ਚ ਕਈ ਵਾਰ ਕਹਿੰਦੀ।
ਇਸ ਗੱਲ ਦੀ ਫਿਕਰ ਹੁਣ ਸੰਦੀਪ ਨੂੰ ਵੀ ਹੋਣ ਲੱਗੀ ਕਿ ਜੇਕਰ ਮੇਰੇ ਕੁੜੀ ਹੋ ਗਈ ਤਾਂ ਪਤਾ ਨਹੀਂ ਕਦੇ ਉਸ ਨੰਨ੍ਹੀ ਜਾਨ ਨੂੰ ਇਸ ਘਰੇ ਕੋਈ ਪਿਆਰ ਕਰੇ ਜਾਂ ਨਹੀਂ। ਡਾਕਟਰ ਜ਼ਿਆਦਾਤਰ ਹਰ ਗਰਭਵਤੀ ਔਰਤ ਨੂੰ ਕਿਸੇ ਵੀ ਪ੍ਰਕਾਰ ਦਾ ਮਾਨਸਿਕ ਟੈਨਸ਼ਨ ਲੈਣ ਤੋਂ ਨਾਂਹ ਕਰਦੇ। ਹੁਣ ਸੰਦੀਪ ਨੂੰ ਰੋਜ਼-ਰੋਜ਼ ਇੱਕ ਹੀ ਗੱਲ ਸੁਣਨ ਨੂੰ ਮਿਲਦੀ ਕਿ ਪੋਤਾ ਚਾਹੀਦਾ। ਮਾਨਸਿਕ ਪਰੇਸ਼ਾਨੀ ਰਹਿਣ ਲੱਗੀ। ਇੱਕ ਦਿਨ ਉਹ ਸਵੇਰੇ ਛੱਤ ਕੇ ਛੱਤ ਤੇ ਕੱਪੜੇ ਪਾ ਕੇ ਪੌੜੀਆਂ ਉਤਰ ਰਹੀ ਸੀ ਤੇ ਉਸ ਦਾ ਧਿਆਨ ਨਾ ਹੋਣ ਕਰਕੇ ਉਸ ਦਾ ਪੈਰ ਪੌੜੀ ਤੋਂ ਸਲਿੱਪ ਹੋ ਗਿਆ। ਉਸ ਤੋਂ ਨਾ ਸੰਭਲਿਆ ਗਿਆ ਤੇ ਉਹ ਪੌੜੀਆਂ ਤੋਂ ਡਿੱਗ ਪਈ। ਸੰਦੀਪ ਦੇ ਡਿੱਗਦੇ ਹੀ ਪੇਟ ਵਿੱਚ ਦਰਦ ਹੋਣਾ ਸ਼ੁਰੂ ਹੋ ਗਿਆ। ਉਸ ਦੀ ਸੱਸ ਨੇ ਜਲਦੀ ਨਾਲ ਰਮਨ ਨੂੰ ਫੋਨ ਕੀਤਾ ਤੇ ਉਹ ਜਲਦੀ ਆ ਗਿਆ ਤੇ ਸੰਦੀਪ ਨੂੰ ਲੈ ਕੇ ਹਸਪਤਾਲ ਵਿੱਚ ਚਲਾ ਗਿਆ। ਸੰਦੀਪ ਦੇ ਖੂਨ ਵੀ ਵਗਣ ਲੱਗ ਪਿਆ ਸੀ। ਜਦੋਂ ਉਸ ਨੂੰ ਹਸਪਤਾਲ ਲੈ ਕੇ ਗਏ ਤਾਂ ਡਾਕਟਰ ਨੇ ਕਿਹਾ ਕਿ ਪੇਟ ਦੇ ਭਾਰ ਡਿੱਗਣ ਕਾਰਨ ਸੰਦੀਪ ਦਾ ਬੱਚਾ ਪੇਟ ਵਿੱਚ ਹੀ ਮਰ ਗਿਆ ਹੈ, ਉਸ ਦੀ ਸਫਾਈ ਕਰਨੀ ਪਵੇਗੀ। ਰਮਨ ਨੇ ਪੇਪਰ ਵਗੈਰਾ ਸਭ ਸਾਈਨ ਕਰ ਦਿੱਤੇ। ਜਦੋਂ ਸੰਦੀਪ ਦੀ ਸਫਾਈ ਹੋ ਰਹੀ ਸੀ ਤਾਂ ਉਸ ਨੂੰ ਹੋਸ਼ ਨਹੀਂ ਸੀ, ਕਿਉਂਕਿ ਡਾਕਟਰ ਨੇ ਉਸ ਨੂੰ ਸੁੰਨ ਕੀਤਾ ਹੋਇਆ ਸੀ। ਉਸ ਦੇ ਮਨ ਵਿੱਚ ਹਉਕਾ ਜਾ ਰਿਹਾ ਸੀ ਕਿ ਕੀ ਪਤਾ ਸੀ ਇਸ ਬੱਚੇ ਦੇ ਜਨਮ ਤੋਂ ਪਹਿਲਾਂ ਹੀ ਉਹ ਉਸ ਨੂੰ ਲੈ ਕੇ ਇੰਨੇ ਸੁਪਨੇ ਦੇਖ ਰਹੀ ਸੀ, ਉਹ ਇਸ ਤਰ੍ਹਾਂ ਉਸ ਨੂੰ ਛੱਡ ਕੇ ਚਲਾ ਜਾਵੇਗਾ। ਉਹ ਕਿਸੇ ਨੂੰ ਕਹਿ ਵੀ ਨਹੀਂ ਸਕਦੀ ਸੀ, ਕਿਉਂਕਿ ਉਹ ਜਾਣਦੀ ਸੀ ਕਿ ਕਿਸੇ ਨੇ ਸਮਝਣਾ ਨਹੀਂ। ਦੂਜੇ ਦਿਨ ਸੰਦੀਪ ਨੂੰ ਹਸਪਤਾਲ ਤੋਂ ਛੁੱਟੀ ਮਿਲ ਗਈ। ਛੁੱਟੀ ਦਿੰਦੇ ਡਾਕਟਰ ਨੇ ਰਮਨ ਨੂੰ ਕਿਹਾ ਕਿ ਚੰਗਾ ਹੋਇਆ ਤੁਸੀਂ ਟਾਈਮ ਨਾਲ ਆ ਗਏ, ਨਹੀਂ ਤਾਂ ਸੰਦੀਪ ਨੂੰ ਜ਼ਹਿਰਬਾਦ ਹੋਣ ਦਾ ਖ਼ਤਰਾ ਹੋ ਰਿਹਾ ਸੀ। ਰਮਨ ਚੁੱਪ ਰਿਹਾ। ਘਰ ਆਉਂਦਿਆਂ ਹੀ ਸੰਦੀਪ ਦੀ ਸੱਸ ਨੇ ਉਸ ਨੂੰ ਤਾਅਨੇ ਮਿਹਣੇ ਮਾਰਨੇ ਸ਼ੁਰੂ ਕਰ ਦਿੱਤੇ। ਮਾਰਤਾ ਮੇਰੇ ਪੋਤੇ ਨੂੰ, ਦੇਖ ਕੇ ਨਹੀਂ ਸੀ ਪੌੜੀਆਂ ਚੜ੍ਹ ਸਕਦੀ, ਕੀ ਹੋਇਆ ਸੀ ਤੈਨੂੰ, ਕੋਈ ਕੰਮ ਚੱਜ ਨਾਲ ਨਹੀਂ ਕਰਨਾ ਆਉਂਦਾ। ਪਰ ਸੰਦੀਪ ਨੇ ਆਪਣੇ ਬੱਚੇ ਦੇ ਖਿਆਲਾਂ ਵਿੱਚ ਹੀ ਖੋਈ ਹੋਈ ਸੀ। ਕਦੇ ਉਸ ਪਲ ਬਾਰੇ ਸੋਚਦੀ ਜਦ ਉਸਨੂੰ ਪਤਾ ਲੱਗਿਆ ਸੀ ਕਿ ਉਹ ਮਾਂ ਬਣਨ ਵਾਲੀ ਹੈ। ਕਦੇ ਉਹ ਆਪਣੇ ਬੱਚੇ ਦੀ ਧੜਕਣ ਬਾਰੇ ਸੋਚਦੀ ਜਦੋਂ ਉਸਨੇ ਪਹਿਲੀ ਵਾਰ ਬੱਚੇ ਦੀ ਧੜਕਣ ਸੁਣੀ ਸੀ ਤੇ ਕਦੇ ਉਹ ਸੋਚਦੀ ਜਦੋਂ ਉਸਦੇ ਪਹਿਲੀ ਵਾਰ ਉਸਦੇ ਬੱਚੇ ਨੇ ਪੇਟ ਵਿੱਚ ਲੱਤ ਮਾਰੀ ਸੀ। ਜਦੋਂ ਉਸਨੂੰ ਇਹ ਯਾਦ ਆਇਆ ਤਾਂ ਉਹ ਇੱਕਦਮ ਰੋਣ ਲੱਗ ਪਈ। ਉਸਦੀ ਸੱਸ ਬੋਲੀ, ਹੁਣ ਕਿਉਂ ਰੋਨੀ ਐ, ਤੇਰੀ ਹੀ ਗਲਤੀ, ਤੇਰੀ ਹੀ ਵਜ੍ਹਾ ਨਾਲ ਹੋਇਆ ਹੈ ਸਭ ਕੁਝ। ਸਭ ਉਸ ਨੂੰ ਦੋਸ਼ ਦੇਣ ਲੱਗ ਪਏ, ਪਰ ਸੰਦੀਪ ਦੀ ਮਨ ਤੇ ਕੀ ਬੀਤ ਰਹੀ ਸੀ, ਇਹ ਕੋਈ ਨਹੀਂ ਸੀ ਜਾਣਦਾ। ਰਮਨ ਵੀ ਸਭ ਚੁੱਪ ਚਾਪ ਦੇਖ ਰਿਹਾ ਸੀ। ਉਸ ਨੇ ਸੰਦੀਪ ਨੂੰ ਕੁਝ ਨਾ ਕਿਹਾ ਤੇ ਨਾ ਹੀ ਘਰਦਿਆਂ ਨੂੰ ਚੁੱਪ ਕਰਾਇਆ। ਦੂਜੇ ਦਿਨ ਸੰਦੀਪ ਜਦ ਸਵੇਰੇ ਉੱਠਣ ਲੱਗੀ ਤਾਂ ਉਸ ਨੂੰ ਚੱਕਰ ਆਇਆ, ਕਿਉਂਕਿ ਉਸਨੇ ਦੋ ਦਿਨ ਤੋਂ ਕੁਝ ਨਹੀਂ ਖਾਧਾ। ਸਫਾਈ ਕਰਨ ਕਾਰਨ ਉਸ ਨੂੰ ਉਸ ਨੂੰ ਬਹੁਤ ਕਮਜ਼ੋਰੀ ਆ ਗਈ ਸੀ।
ਇਸ 'ਚ ਸੰਦੀਪ ਦੀ ਕੀ ਗਲਤੀ ਏ? ਉਹ ਤਾਂ ਹਰ ਇੱਕ ਦਿਨ ਆਪਣੇ ਬੱਚੇ ਬਾਰੇ ਸੁਪਨੇ ਬੁਣਦੀ ਸੀ। ਅਖੀਰ ਸੰਦੀਪ ਨੂੰ ਹੀ ਬੱਚੇ ਦੇ ਗਿਰਨ ਦਾ ਕਾਰਨ ਠਹਿਰਾਇਆ ਗਿਆ, ਕਿਉਂਕਿ ਔਰਤ ਨੂੰ ਖੁਸ਼ ਰੱਖਣਾ ਇਹ ਦੇਖਣਾ ਹੈ ਕਿ ਉਸ ਦੇ ਦਿਮਾਗ ਤੇ ਬੋਝ ਨਾ ਪਵੇ, ਉਸ ਦੇ ਘਰਦਿਆਂ ਦੀ ਜ਼ਿੰਮੇਵਾਰੀ ਹੁੰਦੀ ਹੈ। ਸੰਦੀਪ ਨੂੰ ਦਿਮਾਗੀ ਤੌਰ ਤੇ ਪਰੇਸ਼ਾਨ ਕੀਤਾ ਗਿਆ, ਜਿਸ ਦਾ ਨਤੀਜਾ ਇਹ ਇੰਨਾ ਪਰੇਸ਼ਾਨ ਰਹਿਣ ਲੱਗੇ ਤੇ ਉਸ ਨੂੰ ਖੁਦ ਤੇ ਵੀ ਧਿਆਨ ਨਹੀਂ ਦਿੱਤਾ ਗਿਆ। ਉਸ ਨਾਲ ਇਹ ਹਾਦਸਾ ਹੋ ਗਿਆ, ਉਹ ਆਪਣਾ ਬੱਚਾ ਖੋ ਬੈਠੀ। ਇਸ ਲਈ ਕੌਣ ਜ਼ਿੰਮੇਵਾਰ ਹੈ, ਸੰਦੀਪ ਜਾਂ ਫਿਰ ਉਸਦੇ ਘਰ ਦੇ? ਸੰਦੀਪ ਨੂੰ ਡਾਕਟਰ ਨੇ ਕੁਝ ਦਿਨ ਬੈੱਡ ਰੈਸਟ ਦੱਸੀ, ਕਿਉਂਕਿ ਉਸ ਨੂੰ ਕਮਜ਼ੋਰੀ ਆ ਗਈ ਸੀ। ਸਭ ਕੰਮ ਸੰਦੀਪ ਨੇ ਸਾਂਭ ਲਿਆ ਸੀ। ਹੁਣ ਉਸ ਦੀ ਸੱਸ ਨੂੰ ਕੰਮ ਕਰਨਾ ਬਹੁਤ ਔਖਾ ਲੱਗਦਾ ਸੀ, ਪਰ ਜਦੋਂ ਉਸ ਦੀ ਸੱਸ ਕੰਮ ਕਰਦੀ ਤਾਂ ਹਮੇਸ਼ਾ ਮੂੰਹ 'ਚ ਬੁੜਬੁੜ ਕਰਦੀ ਰਹਿੰਦੀ। ਸੰਦੀਪ ਨੂੰ ਇਹ ਸਾਫ਼ ਦਿਖ ਰਿਹਾ ਸੀ। ਜਦ ਇੱਕ ਗੁਆਂਢਣ ਸੰਦੀਪ ਦਾ ਪਤਾ ਲੈਣ ਆਈ ਤਾਂ ਉਸ ਗੁਆਂਢਣ ਨੂੰ ਬੋਲੀ ਕਿ ਹੁਣ ਜੀ ਭੈਣ ਜੀ, ਹੁਣ ਤਾਂ ਠੀਕ ਹੈ, ਬਹੂ ਡਾਕਟਰ ਨੇ ਬੈੱਡ ਰੈਸਟ ਦੱਸੀ ਹੈ। ਇੰਨੇ ਨੂੰ ਗੁਆਂਢਣ ਬੋਲੀ, ਭੈਣ ਜੀ ਕੋਈ ਨਾ ਭੈਣ ਜੀ, ਆਪਣੀ ਹੀ ਧੀ ਹੈ, ਕਮਜ਼ੋਰੀ ਤਾਂ ਆ ਹੀ ਜਾਂਦੀ ਹੈ, ਨਿਆਣੀ ਨੂੰ ਆਰਾਮ ਤਾਂ ਕਰਨਾ ਹੀ ਪਵੇਗਾ। ਨਾਲ ਹੀ ਤੁਸੀਂ ਇਸਦੇ ਖਾਣ ਪੀਣ ਦਾ ਵੀ ਧਿਆਨ ਰੱਖਣਾ, ਜਲਦੀ ਠੀਕ ਹੋ ਜਾਏਗੀ। ਹਮ ਉਸ ਦੀ ਤਾਂ ਸੱਸ ਨੇ ਹੁੰਗਾਰਾ ਭਰਿਆ ਤੇ ਬੋਲੀ, ਭੈਣੇ ਆਪਾਂ ਕਿਹੜਾ ਜਵਾਕ ਨਹੀਂ ਜੰਮੇ, ਅਸੀਂ ਤਾਂ ਕਦੇ ਨਹੀਂ ਕਰੀ ਰੈਸਟ, ਪਰ ਅੱਜ ਕੱਲ੍ਹ ਦੀਆਂ ਕੁੜੀਆਂ ਤਾਂ ਮਿੱਟੀ ਦੀਆਂ ਹੀ ਬਣੀਆਂ ਨੇ। ਇਹ ਸਭ ਉਸਨੇ ਉੱਚੀ ਆਵਾਜ਼ 'ਚ ਕਿਹਾ ਜਾਂ ਫਿਰ ਉਹ ਸੰਦੀਪ ਨੂੰ ਹੀ ਸੁਣਾਉਣਾ ਚਾਹੁੰਦੀ ਸੀ। ਇਹ ਸੁਣ ਕੇ ਤਾਂ ਗੁਆਂਢਣ ਚੁੱਪਚਾਪ ਚਲੀ ਗਈ। ਸੰਦੀਪ ਦੂਜੇ ਦਿਨ ਆਪ ਹੀ ਉੱਠ ਗਈ ਸਵੇਰੇ ਤੇ ਹੌਲੀ-ਹੌਲੀ ਕੰਮ ਕਰਨ ਲੱਗੀ। ਉਸ ਦੀ ਸੱਸ ਆਈ ਤੇ ਉਸ ਦਾ ਸਿਰ ਪਲੋਸ ਕੇ ਬੋਲੀ, ਵਧੀਆ ਪੁੱਤ, ਕੰਮ ਕਰੇਂਗੀ ਤਾਂ ਜਲਦੀ ਸਰੀਰ ਵਿੱਚ ਜਾਨ ਪਊ, ਉਂਝ ਵੀ ਕਿੱਥੋਂ ਸਰਦਾ ਕੰਮ ਬਿਨਾਂ। ਇੰਨਾ ਕਹਿ ਕੇ ਉਹ ਰਸੋਈ ਚੋਂ ਚਲੀ ਗਈ। ਸੰਦੀਪ ਖੁਦ ਨੂੰ ਕਸ਼ਟ ਦੇ ਕੇ ਸਭ ਕਰ ਰਹੀ ਸੀ, ਇਹ ਸੋਚ ਕੇ ਜੇਕਰ ਉਹ ਵਿਹਲੀ ਰਹੀ ਤਾਂ ਉਸਦੇ ਬੱਚੇ ਦੀ ਯਾਦ ਹੀ ਉਸਨੂੰ ਸਤਾਈ ਜਾਵੇਗੀ। ਪਰ ਉਸ ਨੂੰ ਹੌਸਲਾ ਦੇਣ ਦੀ ਬਜਾਏ ਉਸ ਦੀ ਸੱਸ ਪਹਿਲਾਂ ਵਾਲਾ ਵਿਵਹਾਰ ਫਿਰ ਤੋਂ ਉਸ ਨਾਲ ਕਰਨ ਲੱਗ ਪਈ। ਗੱਲਾਂ-ਗੱਲਾਂ ਵਿੱਚ ਫਿਰ ਤੋਂ ਉਸ ਨੂੰ ਸੁਣਾਵਾ ਬਾਜੀ ਕਰਨ ਲੱਗ ਪਈ। ਕਦੇ ਕਹਿੰਦੀ, ਮੇਰੀ ਭੈਣ ਦੀ ਤਾਂ ਕਿਸਮਤ ਬੜੀ ਚੰਗੀ ਐ, ਮੇਰੀ ਉਮਰ 'ਚ ਆਪਣੇ ਦੋ ਪੋਤੇ ਖਿਡਾ ਰਹੀ ਹੈ। ਕਦੇ ਕਹਿੰਦੀ ਕਿ ਸਾਹਮਣੇ ਘਰ ਵਾਲਿਆਂ ਦੀ ਨੂੰਹ ਤਾਂ ਪੇਕਿਆਂ ਨੇ ਸਾਰਾ ਸਮਾਨ ਦਿੱਤਾ ਹੈ, ਫਰਨੀਚਰ ਦਾ ਵੀ ਤੇ ਰਸੋਈ ਦਾ ਵੀ, ਚਮਚੇ ਤੱਕ ਦਿੱਤਾ ਸਭ ਕੁਛ।
ਇੰਜ ਲੱਗ ਰਿਹਾ ਸੀ ਜਿਵੇਂ ਸੰਦੀਪ ਦੇ ਜ਼ਖਮਾਂ ਤੇ ਨਮਕ ਲੱਗ ਰਿਹਾ ਹੋਵੇ। ਬਸ, ਸੰਦੀਪ ਇੱਕਦਮ ਬੋਲੀ। ਜਦ ਸੰਦੀਪ ਰਸੋਈ ਤੋਂ ਬਾਹਰ ਆਈ ਤਾਂ ਰਮਨ ਦਰਵਾਜ਼ੇ ਤੇ ਖੜ੍ਹਾ ਸੀ। ਸੰਦੀਪ ਨੇ ਫਿਰ ਕਿਹਾ, ਬਸ ਮੰਮੀ ਜੀ। ਇੰਜ ਲੱਗ ਰਿਹਾ ਸੀ ਜਿਵੇਂ ਸੰਦੀਪ ਦਾ ਸਬਰ ਖਤਮ ਹੋ ਗਿਆ ਹੋਵੇ। ਬਸ, ਇੰਨਾ ਕਹਿ ਕੇ ਸੰਦੀਪ ਕਮਰੇ 'ਚ ਚਲੀ ਗਈ। ਸੰਦੀਪ ਨੇ ਰਮਨ ਨੂੰ ਰਮਨ ਤੋਂ ਫੋਨ ਲੈ ਕੇ ਆਪਣੇ ਪੇਕੇ ਘਰ ਫੋਨ ਕਰ ਦਿੱਤਾ ਤੇ ਕਿਹਾ, ਮੰਮੀ ਡੈਡੀ, ਤੁਸੀਂ ਕੱਲ੍ਹ ਨੂੰ ਮੇਰੇ ਕੋਲ ਆਉਣਾ ਏ, ਜ਼ਰੂਰ ਆਉਣਾ ਏ। ਦੂਸਰੇ ਦਿਨ ਐਤਵਾਰ ਸੀ। ਰਮਨ ਵੀ ਘਰ ਹੀ ਸੀ। ਸੰਦੀਪ ਦੇ ਮਨ 'ਚ ਕੀ ਚੱਲ ਰਿਹਾ ਸੀ ਵੀ ਇਹ ਤਾਂ ਬਸ ਉਹੀ ਜਾਣਦੀ ਸੀ। ਸੰਦੀਪ ਦੇ ਮਾਂ-ਬਾਪ ਉਸ ਦੇ ਸਹੁਰੇ ਘਰ ਆ ਕੇ ਆ ਗਏ ਨੇ। ਸੰਦੀਪ ਦੀ ਮਾਂ ਨੇ ਆ ਕੇ ਉਸ ਦੀ ਸੱਸ ਦੇ ਪੈਰੀਂ ਹੱਥ ਤੇ ਲਾਏ ਤੇ ਬੈਠ ਗਏ। ਪਾਣੀ ਪੀ ਕੇ ਸੰਦੀਪ ਤੋਂ ਪੁੱਛਣ ਲੱਗੇ, ਪੁੱਤ, ਕੀ ਗੱਲ ਹੈ? ਤੇਰੇ ਕੱਲ੍ਹ ਫੋਨ ਕਰਨ ਤੋਂ ਬਾਅਦ ਸਾਨੂੰ ਨੀਂਦ ਨਹੀਂ ਆਈ। ਸਾਰੀ ਰਾਤ ਸੋਚਦਿਆਂ ਹੀ ਲੰਘੀ ਹੈ ਕਿ ਸੰਦੀਪ ਨੇ ਐਵੇਂ ਸਾਨੂੰ ਇੱਕਦਮ ਕਿਉਂ ਬੁਲਾਇਆ। ਪੁੱਤ, ਸਭ ਠੀਕ ਤਾਂ ਹੈ? ਸੰਦੀਪ ਇੰਨੀ ਗੱਲ ਸੁਣ ਕੇ ਇੱਕਦਮ ਰੋਣ ਲੱਗ ਪਈ। ਸੰਦੀਪ ਇੱਕ ਗੱਲ ਕਹੀ ਕਿ ਬਸ ਮੈਨੂੰ ਲੈ ਜਾਓ, ਬਸ ਬਹੁਤ ਹੋ ਗਿਆ ਹੁਣ, ਮੈਨੂੰ ਲੈ ਜਾਓ। ਸੰਦੀਪ ਦੇ ਮੰਮੀ ਡੈਡੀ ਨੇ ਜ਼ੋਰ ਦੇਣ ਤੇ ਸੰਦੀਪ ਨੇ ਅੱਜ ਤੱਕ ਉਸ ਤੇ ਹੁੰਦੇ ਹੋਏ ਸਾਰੇ ਜ਼ੁਲਮਾਂ ਬਾਰੇ ਦੱਸ ਦਿੱਤਾ। ਸੰਦੀਪ ਨੇ ਕਦੇ ਵੀ ਪਹਿਲਾਂ ਆਪਣੇ ਸਹੁਰੇ ਘਰ ਦੀ ਗੱਲ ਆਪਣੇ ਪੇਕੇ ਨਹੀਂ ਸੀ ਕੀਤੀ, ਕਿਉਂਕਿ ਉਹ ਆਪਣੇ ਮਾਪਿਆਂ ਨੂੰ ਦੁਖੀ ਨਹੀਂ ਸੀ ਦੇਖਣਾ ਚਾਹੁੰਦੀ। ਜਦ ਸੰਦੀਪ ਦੇ ਪਿਤਾ ਨੇ ਉਸ ਦੀ ਸੱਸ ਨੂੰ ਕਿਹਾ ਕਿ ਕੀ ਗੱਲ ਭੈਣ ਜੀ, ਸਾਡੀ ਕੁੜੀ ਨਾਲ ਇਸ ਤਰ੍ਹਾਂ ਕਿਉਂ ਵਰਤਾਓ ਕਰਦੇ ਹੋ? ਤਾਂ ਉਸਦੀ ਸੱਸ ਇੱਕਦਮ ਬੋਲੀ, ਅਸੀਂ ਤਾਂ ਭੈਣ ਜੀ ਕੋਈ ਅਜਿਹੀ ਗੱਲ ਨਹੀਂ ਕੀਤੀ, ਤੁਹਾਡੀ ਧੀ ਐਵੇਂ ਛੋਟੀ-ਛੋਟੀ ਗੱਲ ਦਾ ਗੁੱਸਾ ਕਰੀ ਜਾਂਦੀ ਹੈ। ਆ ਤਾਂ ਐਵੇਂ ਆ ਤਾਂ ਜਿੱਥੇ ਚਾਰ ਭਾਂਡੇ ਹੁੰਦੇ ਐ, ਉੱਥੇ ਤਾਂ ਖੜਕਦੇ ਹੀ ਹੁੰਦੇ ਨੇ। ਇੰਨੇ ਨੂੰ ਸੰਦੀਪ ਦੀ ਮਾਂ ਸੰਦੀਪ ਨੂੰ ਸਮਝਾਉਣ ਲੱਗੀ, ਨਾ ਪੁੱਤ, ਐਵੇਂ ਆਪਣਾ ਘਰ ਖਰਾਬ ਨਹੀਂ ਕਰੀਦਾ। ਤੇਰਾ ਮਨ ਨਹੀਂ ਲੱਗਦਾ ਤਾਂ ਕੁਝ ਦਿਨ ਆ ਜਾ ਆਪਣੇ ਘਰ, ਪਰ ਹੁਣ ਤੇਰਾ ਇਹੀ ਘਰ ਏ, ਤੂੰ ਇੰਨਾ ਮਨ ਵੀ ਨਾ ਖਰਾਬ ਕਰ, ਤੇਰੇ ਸਿਹਤ ਲਈ ਠੀਕ ਨਹੀਂ ਹੈ, ਹਲੇ ਤੈਨੂੰ ਕਮਜ਼ੋਰੀ ਵੀ ਬਹੁਤ ਹੈ। ਪਰ ਸੰਦੀਪ ਰੋਣੋਂ ਨਾ ਹਟੀ ਤੇ ਉਸਨੇ ਸ਼ੁਰੂ ਤੋਂ ਜੋ ਇਸ ਨਾਲ ਹੁੰਦਾ ਆ ਰਿਹਾ ਸਾਰਾ ਦੱਸਿਆ, ਆਪਣੇ ਮਾਂ-ਬਾਪ ਨੂੰ ਦੱਸਿਆ। ਉਹ ਜਦ ਸਭ ਕੁਝ ਦੱਸ ਰਹੀ ਸੀ ਤਾਂ ਇਸ ਹਾਲਤ 'ਚ ਸੀ ਕਿ ਕਿਤੇ ਰੱਬ ਵੀ ਪਛਤਾ ਰਿਹਾ ਹੋਣਾ ਸੋਚ-ਸੋਚ ਕੇ ਕਿ ਕਿਉਂ ਉਸਨੇ ਔਰਤ ਨੂੰ ਇੰਨਾ ਸਬਰ ਦਿੱਤਾ। ਇੰਨੇ ਨੂੰ ਉਸਦੀ ਸੱਸ ਬੋਲੀ, ਇਹ ਕੀ ਗੱਲਾਂ ਕਰਦੀ ਐਂ? ਤੁਹਾਡੀ ਕੁੜੀ ਐ, ਮੇਰਾ ਮੁੰਡਾ ਕੋਲੇ ਖੜ੍ਹਾ ਅੱਜ ਕੱਲ੍ਹ ਤੱਕ ਕਦੇ ਕੁੱਟਣਾ ਤਾਂ ਦੂਰ ਦੀ ਗੱਲ, ਮੇਰੇ ਮੁੰਡੇ ਨੇ ਕਦੇ ਉਂਗਲ ਤੱਕ ਨਹੀਂ ਲਾਈ ਤੁਹਾਡੀ ਕੁੜੀ ਦੇ। ਇਹਨੂੰ ਵਧੀਆ ਖਾਣ ਪੀਣ ਪਹਿਨਣ ਨੂੰ ਮਿਲਦਾ ਹੈ, ਹੋਰ ਇਹਨੂੰ ਕੀ ਚਾਹੀਦਾ ਹੈ? ਇਹ ਸੁਣ ਕੇ ਸੰਦੀਪ ਨੂੰ ਹੋਰ ਬੁਰਾ ਲੱਗਿਆ। ਉਹ ਕਹਿਣ ਲੱਗੀ, ਹਾਂਜੀ, ਅੱਜ ਤੱਕ ਕਦੇ ਰਮਨ ਜਾਂ ਤੁਸੀਂ ਤੇ ਕਦੇ ਹੱਥ ਨਹੀਂ ਚੁੱਕਿਆ, ਪਰ ਹਰ ਰੋਜ਼ ਮੇਰੇ ਮਨ ਤੇ ਤੁਹਾਡੇ ਮਿਹਣਿਆਂ ਦੇ ਥੱਪੜ ਪੈਂਦੇ ਨੇ।
ਹਰ ਰੋਜ਼ ਮੈਂ ਘੁੱਟ-ਘੁੱਟ ਕੇ ਮਰਦੀ ਜਾ ਰਹੀ ਹਾਂ। ਸੰਦੀਪ ਨੇ ਰਮਨ ਵੱਲ ਦੇਖਿਆ ਤੇ ਕਹਿਣ ਲੱਗੀ, ਮੈਂ ਤੇਰੇ ਨਾਲ ਵਿਆਹੀ ਆਈ ਸੀ, ਮੇਰਾ ਖਿਆਲ ਰੱਖਣ ਦੀ ਜ਼ਿੰਮੇਵਾਰੀ ਤੇਰੀ ਸੀ। ਮੇਰੀਆਂ ਖੁਸ਼ੀਆਂ ਦੇ ਖਿਆਲ ਰੱਖਣਾ ਵੀ ਤੈਨੂੰ ਚਾਹੀਦਾ ਸੀ। ਬੱਚਾ ਆਪਣਾ ਦੋਨਾਂ ਦਾ ਸੀ। ਉਸ ਟਾਈਮ ਤੈਨੂੰ ਮੇਰਾ ਸਾਥ ਦੇਣਾ ਚਾਹੀਦਾ ਸੀ। ਉਸ ਨੂੰ ਟਾਈਮ ਤੋਂ ਬਸ ਤੇਰੇ ਕਰਕੇ ਮੈਂ ਚੁੱਪ ਰਹੀ ਸੀ, ਕਦੇ ਤੂੰ ਮੇਰਾ ਸਾਥ ਦੇਵੇਂਗਾ। ਮੈਂ ਤੇਰੇ ਨਾਲ ਉਮਰਾਂ ਦਾ ਰਿਸ਼ਤਾ ਨਿਭਾਉਣਾ ਚਾਹੁੰਦੀ ਸੀ, ਪਰ ਕੋਸ਼ਿਸ਼ ਸਿਰਫ ਮੇਰੇ ਕੰਨੀਓਂ ਹੀ ਸੀ। ਪਰ ਹੁਣ ਮੈਨੂੰ ਤੇਰੇ ਤੋਂ ਕੋਈ ਆਸ ਨਹੀਂ ਰਹੀ। ਹੁਣੇ ਜਾ ਰਹੀ ਹਾਂ ਤੇਰਾ ਇਹ ਘਰ ਛੱਡ ਕੇ ਤੇ ਤੈਨੂੰ ਛੱਡ ਕੇ। ਮੇਰੇ ਵਿੱਚ ਬਸ ਇੰਨਾ ਹੀ ਸਬਰ ਸੀ। ਰਮਨ ਚੁੱਪ ਸੀ, ਪਰ ਸੰਦੀਪ ਦੀਆਂ ਗੱਲਾਂ ਸੁਣ ਕੇ ਉਸ ਦੀਆਂ ਅੱਖਾਂ 'ਚੋਂ ਹੰਝੂ ਆਉਣ ਲੱਗੇ। ਸੰਦੀਪ ਇੰਨਾ ਕਹਿ ਕੇ ਆਪਣੇ ਕਮਰੇ ਵਿੱਚ ਚਲੀ ਗਈ। ਉਹ ਆਪਣੇ ਕੱਪੜੇ ਬੈਗ ਵਿੱਚ ਪਾਉਣ ਲੱਗੀ। ਇੰਨੇ ਨੂੰ ਰਮਨ ਕਮਰੇ 'ਚ ਆ ਗਿਆ। ਰਮਨ ਵੀ ਬੈਗ 'ਚ ਕੱਪੜੇ ਪਾਉਣ ਲੱਗ ਪਿਆ। ਪਰ ਸੰਦੀਪ ਨੇ ਇਹ ਦੇਖ ਕੇ ਵੀ ਅਣਦੇਖਿਆ ਕਰ ਦਿੱਤਾ ਤੇ ਬੈਗ ਲੈ ਕੇ ਜਾਣ ਲੱਗੀ ਤਾਂ ਰਮਨ ਨੇ ਉਸ ਦੀ ਬਾਂਹ ਫੜ ਕੇ ਉਸ ਨੂੰ ਰੋਕ ਲਿਆ ਤੇ ਕਹਿਣ ਲੱਗਾ, ਨਾ ਸੰਦੀਪ, ਐਵੇਂ ਨਾ ਜਾ ਮੈਨੂੰ ਛੱਡ ਕੇ। ਮੈਂ ਨਹੀਂ ਰਹਿ ਸਕਦਾ ਤੇਰੇ ਬਿਨਾਂ, ਇੰਜ ਨਾ ਕਰ। ਸੰਦੀਪ ਨੇ ਕਿਹਾ, ਮੈਂ ਤੇਰੇ ਕੋਲ ਰਹਿ ਕੇ ਵੀ ਕੀ ਕਰਾਂ? ਕਦੇ ਮੇਰੇ ਪ੍ਰਤੀ ਤੁਸੀਂ ਆਪਣੀ ਜ਼ਿੰਮੇਵਾਰੀ ਤਾਂ ਨਿਭਾਈ ਨਹੀਂ। ਹੁਣ ਮੇਰੇ 'ਚ ਹੋਰ ਸਹਿਣ ਸ਼ਕਤੀ ਨਹੀਂ ਰਹੀ, ਮੈਂ ਜਾਣਾ ਬਸ। ਇੰਨੇ ਨੂੰ ਰਮਨ ਵੀ ਆਪਣਾ ਸਮਾਨ ਬੈਗ 'ਚ ਪਾ ਲਿਆ ਤੇ ਰਮਨ ਸੰਦੀਪ ਨੂੰ ਬੋਲਿਆ, ਚੱਲ ਸੰਦੀਪ, ਮੈਂ ਤੇਰੇ ਨਾਲ ਹੀ ਚੱਲਾਂਗਾ। ਮੈਂ ਆਪਣੀ ਮਾਂ ਦੇ ਸੁਭਾਅ ਨੂੰ ਨਹੀਂ ਬਦਲ ਸਕਦਾ, ਪਰ ਮੈਂ ਤੇਰਾ ਸਾਥ ਦੇਣ ਲਈ ਤਿਆਰ ਹਾਂ। ਆਪਾਂ ਇਸ ਘਰ ਤੋਂ ਅਲੱਗ ਇੱਕ ਘਰ 'ਚ ਆਪਣੀ ਅਲੱਗ ਦੁਨੀਆ ਵਸਾਵਾਂਗੇ। ਤੇਰਾ ਪੜ੍ਹਨ ਦਾ ਮਨ ਸੀ, ਤੈਨੂੰ ਮੈਂ ਪੜ੍ਹਾਵਾਂਗਾ। ਅੱਗੇ ਤੋਂ ਤੈਨੂੰ ਕਦੇ ਕੋਈ ਸ਼ਿਕਾਇਤ ਦਾ ਮੌਕਾ ਨਹੀਂ ਦੇਵੇਗਾ। ਇਹ ਦੇਖ ਕੇ ਤੇ ਸਾਡੀ ਧੀ ਦਾ ਘਰ ਵਸ ਰਿਹਾ ਹੈ, ਸੰਦੀਪ ਦੇ ਮਾਤਾ-ਪਿਤਾ ਮਨ ਨੂੰ ਤਸੱਲੀ ਹੋਈ, ਪਰ ਉਹ ਨਾਲ ਇਹ ਵੀ ਕਹਿ ਰਹੇ ਨੇ ਕਿ ਪੁੱਤ, ਆਪਣੇ ਘਰ ਵਰਗੀ ਰੀਸ ਨਹੀਂ ਹੁੰਦੀ, ਤੁਸੀਂ ਇੱਥੇ ਹੀ ਆਪਣੇ ਪਰਿਵਾਰ 'ਚ ਰਹੋ। ਪਰ ਸੰਦੀਪ ਦੀ ਸੱਸ ਨੂੰ ਇਹ ਬਰਦਾਸ਼ਤ ਨਾ ਹੋਇਆ ਕਿ ਰਮਨ ਸੰਦੀਪ ਦੇ ਪੱਖ ਵਿੱਚ ਹੈ ਤੇ ਗੁੱਸੇ ਨਾਲ ਰਮਨ ਨੂੰ ਬੋਲੀ ਕਿ ਜਾਓ ਮੇਰੇ ਘਰੋਂ, ਜਲਦੀ ਜਾਓ, ਹੁਣ ਇਸ ਘਰ 'ਚ ਕੋਈ ਜਗ੍ਹਾ ਨਹੀਂ ਤੁਹਾਡੇ ਲਈ। ਤੇ ਨਾਲ ਹੀ ਸੰਦੀਪ ਦੇ ਮਾਂ-ਬਾਪ ਨੂੰ ਵੀ ਘਰੋਂ ਜਾਣ ਲਈ ਕਹਿਣ ਲੱਗੀ। ਸੰਦੀਪ ਦੇ ਮਾਂ-ਬਾਪ ਘਰੋਂ ਚਲੇ ਜਾਂਦੇ ਨੇ ਤੇ ਨਾਲ ਹੀ ਰਮਨ ਸੰਦੀਪ ਨੂੰ ਲੈ ਕੇ ਚਲਿਆ ਜਾਂਦਾ ਹੈ। ਪੱਥਰ ਤੇ ਵੀ ਹਰ ਰੋਜ਼ ਪਾਣੀ ਪੈਂਦਾ ਰਹੇ ਤਾਂ ਪੱਥਰ ਵੀ ਖੁਰਨ ਲੱਗ ਜਾਂਦਾ ਹੈ। ਸੰਦੀਪ ਤਾਂ ਫਿਰ ਵੀ ਇਨਸਾਨ ਹੈ, ਉਸ ਦਾ ਸਬਰ ਵੀ ਤਾਂ ਇੱਕ ਨਾ ਇੱਕ ਦਿਨ ਟੁੱਟਣਾ ਹੀ ਸੀ। ਇਹ ਕਹਾਣੀ ਅਮਨਦੀਪ ਕੌਰ ਦੀ ਰਚਨਾ ਹੈ ਜੀ, ਇੱਥੇ ਹੀ ਸਮਾਪਤ ਹੁੰਦੀ ਹੈ। ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਦੱਸਣਾ ਜੀ। ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।